ਸਾਡਾ ਚੈਨਲ ਦੇਖ ਰਹੇ ਸਾਰੇ ਸੱਜਣ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਇੱਕ ਬਹੁਤ ਹੀ ਜ਼ਿਆਦਾ ਲੰਬੇ ਅਰਸੇ ਤੋਂ ਬਾਅਦ ਸਾਡੇ channel Karam and Stella Diaries ਤੇ। ਮੈਂ ਤੁਹਾਡਾ ਕਰਮ ਤੇ ਆਹ ਜੀ ਸਾਡੀ ਸਟੈਲਾ ਇੱਧਰ ਬੈਠੀ ਹੈ ਲੁੱਕ ਕੇ ਖਾਜ ਕਰਨ ਦੇ ਵਿੱਚ ਬਿਜ਼ੀ। ਤੇ ਵਲੌਗ ਪਾਏ ਨੂੰ ਬਹੁਤ ਜ਼ਿਆਦਾ ਲੰਬਾ ਸਮਾਂ ਹੋ ਗਿਆ ਸੀਗਾ, ਕੋਈ ਵੀ ਵਲੌਗ ਪਾਇਆ ਨਹੀਂ ਸੀਗਾ। ਸਾਰਿਆਂ ਦੇ ਫੋਨ ਆ ਰਹੇ ਸੀਗੇ, ਮੈਸੇਜਸ ਆ ਰਹੇ ਸੀਗੇ ਵੀ ਹਾਂ ਕੋਈ ਨਾ ਕੋਈ ਵਲੌਗ ਤਾਂ ਯਾਰ ਪਾਓ, ਸ਼ੁਰੂ ਕੀਤਾ ਵਾ ਤੇ ਹਾਂ ਉਹਨੂੰ ਕਿਸੇ ਕੰਡੇ ਵਾਟੇ ਲਗਾਓ। ਤੇ ਅੱਜ ਮੈਂ ਵਲੌਗ ਲੈ ਕੇ ਤੁਹਾਡੇ ਸਾਹਮਣੇ ਆਇਆ ਵਾਂ ਵੀ ਅੱਜ ਮੇਰੇ ਦਿਮਾਗ 'ਚ ਆਇਆ ਵੀ ਆਪਾਂ ਤਾਂ ਯਾਰ ਸਬਜ਼ੀਆਂ ਘਰੇ ਬਹੁਤ ਜ਼ਿਆਦਾ ਲਗਾਈਆਂ ਹੋਈਆਂ ਨੇ ਤੇ ਦੋ ਜਾਣੇ ਹੁੰਦੇ ਹੁੰਦੇ ਆ ਅਸੀਂ ਘਰੇ, ਫਿਰ ਦੋਨਾਂ ਦੇ ਲਈ ਅਸੀਂ ਘਰੋਂ ਹੀ ਸਬਜ਼ੀਆਂ ਤੋੜ ਕੇ ਸਭ ਗੁਜ਼ਾਰਾ ਕਰ ਲਈਦਾ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਕਿ ਹਾਂ ਅਸੀਂ ਆਪਣੇ ਆਰਗੈਨਿਕ ਫਾਰਮ ਦੇ ਵਿੱਚ ਕੀ ਕੁਝ ਲਗਾਇਆ ਹੋਇਆ ਵਾ। ਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਪਹਿਲਾਂ ਹੀ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਸਭ ਕੁਝ ਕਰ ਦਿਓ ਤੇ ਥੋੜ੍ਹਾ ਜਿਹਾ ਸਾਡੀ ਵੀ ਹੌਸਲਾ ਅਫਜ਼ਾਈ ਹੁੰਦੀ ਹੈ। ਚਲੋ ਜੀ, ਤੁਹਾਨੂੰ ਕਰਾਈਏ ਦਰਸ਼ਨ ਸਾਡੇ ਆਰਗੈਨਿਕ ਫਾਰਮ ਦੇ। ਸਭ ਤੋਂ ਪਹਿਲਾਂ ਤਾਂ ਜੀ ਸ਼ੁਰੂ ਕਰਦੇ ਹਾਂ ਇਸ ਗਰੋ ਬੈਗ ਤੋਂ। ਇਹ ਤੁਸੀਂ ਦੇਖ ਸਕਦੇ ਹੋ, ਇਹ ਇਹ ਜਿਹੜਾ ਗਰੋ ਬੈਗ ਆ ਇਹ ਹੈਗਾ ਦਸ ਫੁੱਟ ਬਾਏ ਚਾਰ ਫੁੱਟ ਦਾ ਤੇ ਇਹ ਮੈਂ ਮੰਗਾਇਆ ਸੀਗਾ Amazon ਤੋਂ। ਤੇ ਮੈਨੂੰ ਸੀਗਾ ਯਾਰ ਕਿ ਚੱਲ ਇੰਨਾ ਕੁਛ ਪਹਿਲਾਂ ਆਪਾਂ ਪਹਿਲਾਂ ਮੇਰੇ ਕੋਲ ਸਿਰਫ ਆਹ ਇੱਧਰਲੇ ਪਾਸੇ ਜਿੰਨੀਆਂ ਕੁ ਸਬਜ਼ੀਆਂ ਲੱਗੀਆਂ ਹੋਈਆਂ ਨੇ, ਪਹਿਲਾਂ ਸਿਰਫ ਮੇਰੇ ਕੋਲ ਇਹ ਲੱਗੀਆਂ ਹੋਈਆਂ ਹੁੰਦੀਆਂ ਸੀਗੀਆਂ। ਤੇ ਫਿਰ ਮੇਰੇ ਦਿਮਾਗ 'ਚ ਆਇਆ ਯਾਰ, ਮੈਂ ਕਿਹਾ ਥੋੜ੍ਹਾ ਬਹੁਤਾ ਐਕਸਪੈਂਡ ਕੀਤਾ ਜਾਵੇ ਆਪਣੇ ਕੰਮ ਨੂੰ। ਤੇ ਇਹਦੇ ਲਈ ਫਿਰ ਮੈਂ ਮੰਗਾਇਆ ਸਭ ਤੋਂ ਪਹਿਲਾਂ ਆਹ ਦਸ ਫੁੱਟ ਵਾਲਾ ਗਰੋ ਬੈਗ। ਤੇ ਇਸ ਗਰੋ ਬੈਗ ਨੂੰ ਭਰਨ ਦੇ ਲਈ ਸਟੈਲਾ ਵੀ ਉੱਠੀ, ਸਟੈਲਾ ਇੱਧਰ ਦੇਖ, ਅੱਛਾ ਚੱਲ ਠੀਕ। ਇਹ ਜਿਹੜਾ ਗਰੋ ਬੈਗ ਆ, ਇਸ ਗਰੋ ਬੈਗ ਨੂੰ ਭਰਨ ਦੇ ਲਈ ਮੈਨੂੰ ਘੱਟੋ ਘੱਟ ਨਹੀਂ ਤਾਂ ਸੱਤ ਤੋਂ ਅੱਠ ਦਿਨ ਲੱਗੇ ਇਹਦੇ ਵਿੱਚ, ਕਿਉਂਕਿ ਵੱਡਾ ਬਹੁਤ ਜ਼ਿਆਦਾ ਹੈ, ਇੰਨੀ ਮਿੱਟੀ ਵੀ ਛੱਤ 'ਤੇ ਆਪਾਂ ਭਾਰ ਨਹੀਂ ਪਾ ਸਕਦੇ ਹੈਗੇ। ਤਾਂ ਕਰਕੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਲਗਾ ਪਾਏ ਨੀਚੇ ਕਾਗਜ਼, ਗੱਤਾ ਜਾਂ ਹੋਰ ਜਿੰਨਾ ਵੀ ਆਪਣਾ ਸਮਾਨ ਹੁੰਦਾ ਵਾ, ਸੁੱਕਾ ਪੱਤੇ ਹੋ ਗਏ ਸੁੱਕੇ ਜਾਂ ਆਲੇ ਦੁਆਲਿਓਂ ਘਾਹ ਘੂਹ ਜਿੱਥੋਂ ਮਿਲਿਆ, ਸਭ ਮੈਂ ਸੁੱਕਾ ਮਾਲ ਇਹਦੇ ਵਿੱਚ ਪਾਇਆ ਵੀ ਆਪੇ ਗਲੀ ਜਾਊਗਾ। ਫਿਰ ਜਿਹੜੀ ਆਪਾਂ ਘਰੇ ਖਾਦ ਬਣਾਉਂਦੇ ਹੁੰਦੇ ਆ organic kitchen waste compost, kitchen waste compost ਜਿੰਨੀ ਮੇਰੇ ਕੋਲ ਪਈ ਸੀ ਉਹ ਸਾਰੀ ਪਾਈ। ਫਿਰ ਮਿੱਟੀ ਦੇ ਵਿੱਚ ਕੋਕੋ ਪੀਟ, ਰਿਓ ਰਲਾ ਰਲਾ ਕੇ ਸਾਰਾ ਕੁਛ, ਤਾਂ ਜਾ ਕੇ ਕਿਤੇ ਦਸ ਦਸ ਦਿਨਾਂ ਦੇ ਵਿੱਚ ਮੈਂ ਇਹਨੂੰ ਭਰਿਆ। ਤੇ ਇੱਥੋਂ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਲਗਾਇਆ ਹੋਇਆ ਇੱਥੇ ਧਨੀਆ। ਧਨੀਆ ਤੁਸੀਂ ਦੇਖ ਸਕਦੇ ਹੋ ਸਾਡਾ ਕਿੰਨਾ ਕੁ ਜ਼ਿਆਦਾ ਵਧੀਆ ਹੋਇਆ ਹੋਇਆ ਵਾ ਸਾਰਾ। ਤੇ ਇਹਦੇ ਵਿੱਚ ਮੈਂ ਬਣਾਤੀਆਂ ਸੀਗੀਆਂ ਪੰਜ ਪੰਜ ਵੱਟਾਂ, ਆਹ ਦੇਖੋ ਇਹ ਜਿੰਨੀਆਂ ਇਹਦੇ ਵਿੱਚ ਵੱਟਾਂ ਬਣੀਆਂ ਹੋਈਆਂ ਨੇ, ਇਹ ਸਾਰੀਆਂ ਵੱਟਾਂ ਦੇ ਉੱਤੇ ਮੈਂ ਲਗਾਤੀਆਂ ਮੂਲੀਆਂ ਵੀ ਸੈਂਟਰ ਸੈਂਟਰ ਦੇ ਵਿੱਚ ਆਪਣੀਆਂ ਕਿਆਰੀਆਂ ਬਣ ਜਾਣਗੀਆਂ। ਹੁਣ ਇਹ ਗਰੋ ਬੈਗ ਦਾ ਕੀ ਕੰਮ ਹੋਇਆ ਕਿ ਇਹ ਗਰੋ ਬੈਗ ਮੇਰਾ ਪ੍ਰੋਪਰ ਪੰਜ ਕਿਆਰੀਆਂ ਬਣ ਗਈਆਂ ਮੈਨੂੰ, ਤੇ ਉਹਦੇ ਵਿੱਚ ਵੱਟਾਂ ਵੱਟਾਂ ਨਾਲ ਡਿਵਾਈਡ ਕਰਕੇ ਉੱਥੇ ਆਪਾਂ ਮੂਲੀਆਂ ਲਗਾਤੀਆਂ। ਬਾਕੀ ਸੈਂਟਰ ਸੈਂਟਰ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ। ਸਭ ਤੋਂ ਪਹਿਲਾਂ ਆ ਗਿਆ ਆਪਣਾ ਧਨੀਆ ਤੇ ਆਹ ਸਾਰੀਆਂ ਮੂਲੀਆਂ ਜਿੰਨੀਆਂ ਵੱਟਾਂ ਨੇ, ਆ ਦੇਖੋ ਇੱਕ, ਦੋ, ਤਿੰਨ, ਚਾਰ, ਚਾਰ ਵੱਟਾਂ ਨੇ, ਚਾਰਾਂ ਤੇ ਆਪਾਂ ਮੂਲੀਆਂ ਲਗਾਈਆਂ ਹੋਈਆਂ। ਆਹ ਆ ਗਈਆਂ ਆਪਣੀਆਂ ਗਾਜਰਾਂ। ਗਾਜਰਾਂ ਹਜੇ ਛੋਟੀਆਂ ਨੇ, ਗਾਜਰਾਂ ਵੱਧ ਰਹੀਆਂ ਨੇ। ਮੂਲੀਆਂ ਕਾਫੀ ਹੱਦ ਤੱਕ ਅਸੀਂ ਪੱਟ ਵੀ ਚੁੱਕੇ ਹਾਂ ਵਿੱਚੋਂ। ਤੇ ਆਹ ਆ ਗਏ ਆਪਣੇ ਪਿਆਜ਼। ਪਿਆਜ਼ ਸਾਡੇ ਵਧੀਆ ਹੋਏ ਨੇ ਤੇ ਇੱਧਰ ਵੀ ਪਿਆਜ਼ ਹੀ ਨੇ। ਆਹ ਵਾਲੀ ਜਿਹੜੀ ਕਿਆਰੀ ਆ, ਇਹਦੇ ਵਿੱਚ ਸਟ੍ਰਾਬੇਰੀਜ਼ ਲਗਾਈਆਂ ਹੋਈਆਂ ਨੇ, ਇੱਥੇ ਤੁਹਾਨੂੰ ਦਿਖਾਉਣਾ ਬਣੀਆਂ ਹੋਈਆਂ। ਆਹ ਦੇਖੋ, ਇਹ ਬਣ ਰਹੀਆਂ ਨੇ। ਇਹਦੇ ਵਿੱਚ ਨਾ ਹਜੇ ਨੀਚੇ ਵੀ ਮਿੱਟੀ ਖਰਾਬ ਨਾ ਹੋਵੇ, ਇਹਦੇ ਵਿੱਚ ਅਸੀਂ ਪਾਉਣੀ ਆ ਲਿਆ ਕੇ ਪਰਾਲੀ। ਪਹਿਲਾਂ ਪਰਾਲੀ ਪਾਵਾਂਗੇ ਇਹਦੇ ਵਿੱਚ ਵੀ, ਉਹਦੇ ਨਾਲ ਕੀ ਹੋਊਗਾ, ਜਿਹੜਾ ਸਟ੍ਰੋ ਫਰੂਟ ਲੱਗਦਾ ਵਾ, ਫਰੂਟ ਮਿੱਟੀ ਨਾਲ ਲੱਗ ਕੇ ਨਾ ਫਰੂਟ ਖਰਾਬ ਹੋ ਜਾਂਦਾ ਵਾ, ਤਾਂ ਕਰਕੇ ਉਹਦੇ ਵਿੱਚ ਅਸੀਂ ਰੱਖਾਂਗੇ ਲਿਆ ਕੇ ਪਰਾਲੀ ਵੀ ਉਹ ਉੱਪਰ ਉੱਪਰ ਰਹਿ ਜਾਵੇ, ਫਰੂਟ ਨੂੰ ਮਿੱਟੀ ਲੱਗੇ ਹੀ ਨਾ। ਤੇ ਉਧਰਲੇ ਪਾਸੇ ਮੈਂ ਲਗਾਏ ਸੀਗੇ ਮਟਰ। ਆਹ ਦੇਖੋ, ਆਹ ਮਟਰ ਲਗਾਏ ਹੋਏ ਨੇ। ਤੇ ਜਿਹੜਾ ਮਟਰਾਂ ਵਾਲਾ ਕੰਮ ਆ, ਇਹ ਮੈਨੂੰ ਕੁਛ ਖਾਸ ਵਧੀਆ ਨਹੀਂ ਲੱਗਿਆ। ਮਟਰ ਮੈਂ ਪੱਟ ਦੇਣੇ ਆ। ਮਟਰ ਪੱਟ ਕੇ ਆਪਾਂ ਲਗਾਵਾਂਗੇ ਹੁਣ ਇੱਥੇ ਉਹ ਸ਼ਿਮਲਾ ਮਿਰਚਾਂ ਲਗਾਵਾਂਗੇ। ਹੁਣ ਆਪਾਂ ਫਰਵਰੀ ਮਾਰ ਹਾਂ ਸ਼ਿਮਲਾ ਮਿਰਚਾਂ ਲਗਾਵਾਂਗੇ। ਮਾਰਚ ਵਗੈਰਾ ਤੱਕ ਆਪਣੇ ਕੋਲ ਜਾ ਕੇ ਸ਼ਿਮਲਾ ਮਿਰਚਾਂ ਐ ਪੂਰੀਆਂ ਤੋੜਨ ਵਾਲੀਆਂ ਹੋ ਜਾਣੀਆਂ ਨੇ। ਇਹ ਤਾਂ ਹੋ ਗਿਆ ਆਪਣਾ ਵੱਡਾ ਗਰੋ ਬੈਗ। ਹੁਣ ਚੱਲਦੇ ਹਾਂ ਆਪਾਂ ਛੋਟਿਆਂ ਵੱਲ। ਸਭ ਤੋਂ ਪਹਿਲਾਂ ਤਾਂ ਇੱਧਰ ਆਪਣੇ ਫੁੱਲ ਵਗੈਰਾ ਲੱਗੇ ਹੋਏ ਨੇ। ਇਹਨਾਂ ਦੇ ਵਿੱਚ ਵੀ ਪਹਿਲਾਂ ਸਬਜ਼ੀਆਂ ਹੀ ਹੁੰਦੀਆਂ ਸੀਗੀਆਂ, ਪਰ ਹੁਣ ਅਸੀਂ ਚੇਂਜ ਕਰਤਾ ਹੋਇਆ। ਫਿਰ ਆ ਗਏ ਆਪਣੇ ਟਮਾਟਰ। ਟਮਾਟਰ ਦੇਖੋ ਤੁਸੀਂ, ਪੂਰੇ ਗੁੱਛਿਆਂ ਦੇ ਵਿੱਚ ਲੱਗੇ ਹੋਏ ਨੇ ਆਪਣੇ ਸਾਰੇ। ਬਾਕੀ ਹਜੇ ਛੋਟੇ ਨੇ, ਰਿਓ ਰਿਓ ਪਾਉਣ ਵਾਲਾ ਇਹਨਾਂ ਨੂੰ, ਹਜੇ ਵੱਧ ਰਹੇ ਨੇ। ਪਰ ਦੇਖੋ ਤੁਸੀਂ, ਹਰ ਜਿੰਨੇ ਮੇਰੇ ਕੋਲ ਬੂਟੇ ਲੱਗੇ ਹੋਏ ਨੇ, ਸਾਰੇ ਬੂਟਿਆਂ ਦੇ ਵਿੱਚ ਘੱਟੋ ਘੱਟ ਨਹੀਂ ਤਾਂ ਵੀਹ ਵੀਹ ਟਮਾਟਰ ਲੱਗੇ ਹੋਏ ਨੇ ਮੇਰੇ ਕੋਲ ਇਸ ਵੇਲੇ। ਤੇ ਆਹ ਫਿਰ ਇੱਧਰ ਆ ਗਿਆ ਆਪਣਾ ਹਰੀ ਮਿਰਚ। ਇਹ ਬੂਟੇ ਹਜੇ ਨਵੇਂ ਲਗਾਏ ਸੀਗੇ, ਬਣ ਰਹੇ ਨੇ। ਆਹ ਟਮਾਟਰ ਦਾ ਬੂਟਾ ਆਪਣਾ ਪੱਟਣ ਵਾਲਾ ਹੀ ਆ, ਇਹਨੂੰ ਕੁਛ ਨਹੀਂ ਲੱਗਿਆ ਹੈਗਾ, ਖਰਾਬ ਹੋਇਆ ਹੋਇਆ। ਇੱਧਰ ਵੀ ਹਰੀ ਮਿਰਚ, ਹਰੀ ਮਿਰਚ, ਆਹ ਦੇਖੋ ਫਿਰ ਦੁਬਾਰਾ ਟਮਾਟਰ ਆ ਗਏ। ਤੁਸੀਂ ਜਿੰਨੇ ਵੀ ਮੇਰੇ ਟਮਾਟਰ ਦੇ ਬੂਟੇ ਦੇਖੋਗੇ, ਜਿੰਨੇ ਮਰਜ਼ੀ ਮੇਰੇ ਟਮਾਟਰਾਂ ਦੇ ਬੂਟੇ ਦੇਖ ਲਿਓ, ਸਾਰਿਆਂ ਤੇ ਘੱਟੋ ਘੱਟ ਵੀਹ ਵੀਹ ਟਮਾਟਰ ਨੇ ਤੇ ਪ੍ਰੋਪਰ ਗੁੱਛਿਆਂ ਦੇ ਵਿੱਚ ਲੱਗੇ ਹੋਏ ਨੇ ਇਹ। ਦੇਖੋ ਜੀ, ਦੇਖੋ ਜੀ, ਦੇਖੋ ਦੇਖੋ ਦੇਖੋ, ਸਾਰੇ ਟਮਾਟਰ ਹੀ ਟਮਾਟਰ ਨੇ ਆਪਣੇ ਕੋਲ ਇਹ। ਇੱਧਰ ਵੀ ਹਰੀ ਮਿਰਚ ਆ ਗਈ। ਤੇ ਆਹ ਇੱਧਰ ਧਨੀਆ ਇੱਕ ਹੋਰ ਬੀਜਿਆ ਹੋਇਆ ਵਾ, ਇਹ ਪਰ ਨਿਸਰ ਗਿਆ ਹੋਇਆ ਵਾ, ਇਹਨੂੰ ਆਪਾਂ ਇਹਨੂੰ ਆਪਾਂ ਕੱਟ ਲੈਣਾ ਹੁਣ ਛੇਤੀ ਦੇਣੀ। ਤੇ ਫਿਰ ਇੱਧਰ ਵੀ ਆ ਟਮਾਟਰ ਹੀ ਟਮਾਟਰ ਆ। ਬੈਂਗਣ ਆ ਗਏ। ਬੈਂਗਣ ਲੱਗਿਆ ਹੋਇਆ ਇੱਕ, ਪਰ ਇਹ ਸਾਈਡ ਤੋਂ ਖਰਾਬ ਹੋਇਆ ਹੋਇਆ ਵਾ, ਪਹਿਲਾਂ ਅਸੀਂ ਕੱਟ ਲਏ ਹੋਏ ਨੇ। ਸਰਦੀਆਂ ਦਾ ਟਾਈਮ ਆ ਤੇ ਸਰਦੀਆਂ ਦੇ ਵਿੱਚ ਵੀ ਸਾਨੂੰ ਬੈਂਗਣ ਮਿਲ ਰਹੇ ਨੇ, ਸਾਡੇ ਲਈ ਉਹੀ ਬਹੁਤ ਵੱਡੀ ਗੱਲ ਆ। ਆਹ ਦੇਖੋ, ਇੱਕ ਹੋਰ ਲੱਗਿਆ ਹੋਇਆ, ਦੇਖੋ ਕਿੰਨਾ ਸੋਹਣਾ।
ਹੈ ਤਾਂ ਪ੍ਰੋਪਰ। ਤੇ ਇਹ ਨਾ ਜਦੋਂ ਭੜਥਾ ਬਣਾਉਂਦੇ ਹੁੰਦੇ ਅਸੀਂ ਬੈਂਗਣਾਂ ਦਾ, ਇੱਕ ਅੱਧੀ ਵਾਰੀ ਸਬਜ਼ੀ ਵੀ ਬਣਾਈ ਆ ਸ਼ਾਇਦ, ਤੇ ਜਦੋਂ ਬਣਾਈ ਦੀ ਆ ਸਬਜ਼ੀ ਵਗੈਰਾ ਐ ਪ੍ਰੋਪਰ ਘੁਲ ਜਾਂਦੇ ਹੁੰਦੇ ਨੇ। ਆਹ ਫਿਰ ਦੁਬਾਰਾ ਸਾਡੀਆਂ ਮੂਲੀਆਂ ਆ ਗਈਆਂ। ਇਹਨਾਂ ਦੇ ਵਿੱਚੋਂ ਅਸੀਂ ਘੱਟੋ ਘੱਟ ਨਹੀਂ ਤਾਂ ਦਸ ਦਸ ਦੇ ਕਰੀਬ ਮੈਨੂੰ ਲੱਗਦਾ ਸ਼ਾਇਦ ਅਸੀਂ ਮੂਲੀਆਂ ਇੱਥੋਂ ਪੱਟ ਚੁੱਕੇ ਹਾਂ। ਤੇ ਨਾਲ ਦੀ ਨਾਲ ਪੱਟੀ ਜਾਂਦੇ ਆ, ਜਿਹੜੀਆਂ ਛੋਟੀਆਂ ਹੁੰਦੀਆਂ ਨੇ ਉਹ ਹੋਰ ਬਣੀ ਜਾਂਦੀਆਂ ਨੇ। ਬਸ ਸਾਡਾ ਦੋ ਤਾਂ ਜਾਣੇ ਹੁੰਦੇ ਖੈਰ ਅਸੀਂ, ਸਾਡੇ ਦੋਨਾਂ ਦਾ ਚੱਲਦਾ ਰਹਿੰਦਾ ਇੱਦਾਂ ਹੀ। ਤੇ ਆਹ ਆ ਗਈਆਂ ਫਿਰ ਮਿਰਚਾਂ ਆ ਗਈਆਂ। ਤੇ ਆਹ ਲੈਟਸ ਵੀ ਲਗਾਇਆ ਸੀਗਾ ਇਸ ਵਾਰ ਅਸੀਂ, ਲੈਟਸ ਬਣ ਰਿਹਾ ਆਪਣਾ ਹਜੇ। ਤੇ ਇੱਧਰ ਫਿਰ ਟਮਾਟਰ ਆ ਗਏ ਦੇਖੋ। ਤੇ ਮੇਥੀ ਆਪਾਂ ਕੱਟ ਲਈ ਹੋਈ ਹੈ ਇੱਕ ਵਾਰ। ਮੇਥੀ ਸੰਡੇ ਨੂੰ ਸੀਗਾ, ਸੰਡੇ ਤੁਹਾਨੂੰ ਪਤਾ ਵਾ ਸੰਡੇ ਹੁੰਦਾ ਆਫੀਸ਼ੀਅਲ ਪਰੌਂਠਾ ਡੇ, ਤਾਂ ਕਰਕੇ ਸੰਡੇ ਨੂੰ ਬਣਾਏ ਸੀਗੇ ਮੈਂ ਮੇਥੀ ਵਾਲੇ ਮੱਕੀ ਦੀ ਰੋਟੀ, ਮੱਕੀ ਦੀ ਰੋਟੀ ਬਣਾਈ ਸੀਗੀ ਮੇਥੀ ਪਾ ਕੇ। ਤੇ ਇੱਧਰ ਆਹ ਜਿਹੜਾ ਟਮਾਟਰ, ਇਹ ਟਮਾਟਰ ਦੀ ਵੈਰਾਈਟੀ ਅਲੱਗ ਆ, ਉਹ ਦੇਸੀ ਟਮਾਟਰ ਨੇ, ਇਹ ਜਿਹੜਾ ਆਪਣਾ ਹਾਈਬ੍ਰਿਡ ਜਿਹਾ ਹੁੰਦਾ ਵਾ, ਇਹ ਹਾਈਬ੍ਰਿਡ ਟਮਾਟਰ ਆ। ਫਿਰ ਆਹ ਆਪਣਾ ਪੁਦੀਨਾ ਆ ਗਿਆ, ਪੁਦੀਨਾ ਸਰਦੀਆਂ ਦੀ ਕਰਕੇ ਥੋੜ੍ਹਾ ਜਿਹਾ ਮਰਿਆ ਹੋਇਆ ਵਾ। ਫਿਰ ਇੱਧਰ ਸੀਗੇ ਮਿਰਚਾਂ ਦੇ ਬੂਟੇ, ਮਿਰਚਾਂ ਦੇ ਬੂਟੇ ਅਸੀਂ ਪੱਟਤੇ, ਉਹ ਖਰਾਬ ਹੋ ਗਏ ਸੀਗੇ, ਇੱਕ ਰਹਿੰਦਾ ਆਹ, ਇਹ ਬਣ ਰਿਹਾ ਬੂਟਾ ਹੌਲੀ ਹੌਲੀ। ਇੱਧਰ ਫਿਰ ਧਨੀਆ ਆ ਗਿਆ, ਇਹ ਵੀ ਹੁਣ ਬਸ ਇਹ ਲਾਸਟ ਹੀ ਆ। ਇਹ ਜਿਹੜਾ ਇਹ ਵਾਲਾ ਧਨੀਆ ਵਾ, ਇਹਨੂੰ ਅਸੀਂ ਘੱਟੋ ਘੱਟ ਨਹੀਂ ਤਾਂ ਚਾਰ, ਹਾਂ ਚਾਰ ਵਾਰ ਅਸੀਂ ਕੱਟ ਚੁੱਕੇ ਆ ਇਹਨੂੰ। ਫੇਰ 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 ਆ ਗਿਆ ਆਪਣੇ ਕੋਲ ਆਲੂ। ਆਹ ਲੱਗੇ ਹੋਏ ਨੇ ਆਪਣੇ ਕੋਲ ਆਲੂ। ਇੱਕ ਸਾਲ ਇੱਕ ਸਾਲ ਅਸੀਂ ਆਲੂ ਲਗਾਏ ਤੇ ਉਹ ਅਸੀਂ ਸਿਰਫ ਇੱਕੋ ਗਮਲੇ ਦੇ ਵਿੱਚ ਆਲੂ ਲਗਾਏ ਸੀ। ਅਸੀਂ ਲਗਾਏ ਵੀ ਸੀਗੇ ਉਹ ਸਾਰੇ, ਮੇਰਾ ਖਿਆਲ ਆ ਚਾਰ ਜਾਂ ਪੰਜ ਆਲੂ ਕੱਟ ਕੇ ਲਗਾਏ ਸੀਗੇ, ਹਿੱਸੇ ਕਰ ਕਰਕੇ ਅਸੀਂ ਆਲੂ ਲਗਾਤੇ। ਤੇ ਉਹ ਉਹ ਚਾਰ ਜਾਂ ਪੰਜ ਆਲੂਆਂ ਤੋਂ ਸਾਨੂੰ ਪੂਰਾ ਇੱਕ ਜਿਹੜਾ ਵੱਡਾ ਕੜਾਹੀਆ ਹੁੰਦਾ, ਉਹ ਕੜਾਹੀਆ ਭਰ ਕੇ ਅਸੀਂ ਆਲੂਆਂ ਦਾ ਪੱਟਿਆ ਸੀਗਾ ਉਦੋਂ। ਤੇ ਇੱਧਰ ਆ ਗਿਆ ਆਪਣਾ ਲਸਣ। ਲਸਣ ਇਹ ਵੀ ਉਹ ਨਹੀਂ ਲਗਾਇਆ ਹੋਇਆ ਹੈਗਾ ਕਿ ਆਪਣਾ ਪ੍ਰੋਪਰ ਉਹਨੂੰ ਹਾਰਵੈਸਟ ਕਰਨ ਦੇ ਲਈ ਲਗਾਇਆ ਹੋਇਆ ਹੋਵੇ। ਇਹ ਜਿੰਨਾ ਕੁ ਲਸਣ ਖਰਾਬ ਹੋ ਗਿਆ ਸੀਗਾ ਸਾਡਾ, ਅਸੀਂ ਉਹ ਲਗਾਇਆ ਸੀਗਾ ਤੇ ਹੁਣ ਇਹਨੂੰ ਅਸੀਂ ਵਰਤੀਦਾ ਵਾ, ਇਹਦੀਆਂ ਭੂਖਾਂ ਕੱਟ ਕੱਟ ਕੇ ਤੜਕਾ ਲਗਾਈਦਾ। ਓ ਹੋ ਹੋ ਹੋ, ਕਿਆ ਮਜ਼ਾ ਆਉਂਦਾ ਯਾਰ ਇਹਨੂੰ ਤੜਕਾ ਲਗਾ ਕੇ। ਇੱਧਰ ਫੇਰ ਆਲੂ ਆ ਗਏ, ਇੱਧਰ ਫਿਰ ਲਸਣ ਆ ਗਿਆ ਤੇ ਆਹ ਫਲਾਵਰਸ ਆ ਗਏ ਆਪਣੇ। ਫਿਰ ਆ ਗਏ ਆਪਣੇ ਆਲੂ। ਤੇ ਆਹ ਦੇਖੋ, ਇਹ ਆ ਸਾਡਾ ਅਮਰੂਦ। ਇਹ ਸਾਡਾ ਅਮਰੂਦ ਹਜੇ ਨਾ ਸਾਰਾ ਹੀ ਸਾਲ ਸਵਾ ਸਾਲ ਦਾ ਅਮਰੂਦ ਆ ਤੇ ਇਹਨੂੰ ਆਹ ਦੇਖੋ ਫਰੂਟ ਆਲਰੇਡੀ ਲੱਗਿਆ ਹੋਇਆ ਵਾ। ਇੱਧਰ ਇਹਨੂੰ ਹੋਰ ਜ਼ਿਆਦਾ ਉਹ ਫੁੱਲ ਆ ਰਹੇ ਨੇ। ਆਹ ਦੇ ਇੱਧਰ ਹੋਰ ਫੁੱਲ ਆ ਰਹੇ ਨੇ। ਫੁੱਲ ਆਏ ਸੀਗੇ ਇਹਨੂੰ ਪਰ ਝੜ ਗਏ। ਬੂਟਾ ਛੋਟਾ ਹਜੇ, ਮੈਂ ਵੀ ਜ਼ਿਆਦਾ ਫਿਰ ਉਹ ਨਹੀਂ ਕੀਤਾ ਹੈਗਾ ਕਿ ਨਹੀਂ ਫਰੂਟ ਲੈਣਾ ਹੀ ਲੈਣਾ। ਇਹ ਵੀ ਜਿਹੜਾ ਇੱਕ ਬਣਿਆ ਹੋਇਆ ਵਾ, ਇਹ ਵੀ ਮੈਂ ਕੱਟ ਦੇਣਾ। ਤੇ ਆ ਗਿਆ ਚੀਕੂ। ਇੱਧਰ ਸੀਗਾ ਆਪਣਾ ਨਿੰਬੂ।
ਇਹ ਜਿਹੜਾ ਅਸੀਂ ਨਿੰਬੂ ਦੇਖਿਆ, ਇਸ ਨਿੰਬੂ ਤੋਂ ਮੈਂ ਇਸ ਵਾਰ ਸਿਰਫ ਇਸ ਸੀਜ਼ਨ ਦੇ ਵਿੱਚ ਇਸ ਸੀਜ਼ਨ ਦੇ ਵਿੱਚ ਮੈਂ ਘੱਟੋ ਘੱਟ ਇਸ ਨਿੰਬੂ ਤੋਂ ਤਿੰਨ ਕਿੱਲੋ ਨਿੰਬੂ ਤੋੜੇ ਨੇ ਅਤੇ ਉਹ ਤਿੰਨ ਦੇ ਤਿੰਨ ਕਿੱਲੋ ਦਾ ਅਸੀਂ ਪਾ ਤਾ ਅਚਾਰ। ਥੋੜ੍ਹੇ ਜਿਹੇ ਇੱਧਰ ਉੱਧਰ ਵੰਡ ਤੇ ਦੋ, ਹਾਂ, ਕਿੱਲੋ ਕਿੱਲੋ ਦੇ ਨੇੜੇ ਤੇੜੇ ਅਸੀਂ ਵੰਡ ਤੇ ਹੋਏ ਨੇ ਨਿੰਬੂ। ਬਾਕੀ ਸਾਰਾ ਜਿੰਨਾ ਬਚਿਆ ਸੀ, ਕਿਉਂਕਿ ਇੰਨਾ ਹੁਣ ਤਿੰਨ ਕਿੱਲੋ ਅਸੀਂ ਵੀ ਕੀ ਕਰਨੇ ਆ, ਬਾਕੀ ਸਾਰਾ ਅਸੀਂ ਪਾ ਤਾ ਅਚਾਰ। ਅਤੇ ਇਹ ਸੀਗਾ ਸਾਡਾ ਨਿੱਕਾ ਜਿਹਾ ਔਰਗੈਨਿਕ ਫਾਰਮ। ਅਤੇ ਜੇ ਤੁਹਾਨੂੰ ਚੰਗਾ ਲੱਗਿਆ ਜਾਂ ਤੁਸੀਂ ਵੀ ਆਪਣੀ ਛੱਤ 'ਤੇ ਸਾਡੇ ਵਾਂਗੂ ਔਰਗੈਨਿਕ ਸਬਜ਼ੀਆਂ ਉਗਾਉਣੀਆਂ ਚਾਹੁੰਦੇ ਹੋ ਅਤੇ ਕਿਸੇ ਵੀ ਚੀਜ਼ ਦੀ ਤੁਹਾਨੂੰ ਕੋਈ ਹੈਲਪ ਹੋ ਹੈਲਪ ਦੀ ਲੋੜ ਹੋਵੇ, ਕੁਛ ਸਮ ਪੁੱਛਣਾ ਹੋਵੇ, ਤੁਸੀਂ ਬੇਝਿਜਕ ਸਾਨੂੰ ਮੈਸੇਜ ਕਰੋ, ਕਮੈਂਟ ਕਰ ਦਿਓ, ਅਸੀਂ ਰਿਪਲਾਈ ਜ਼ਰੂਰ ਦੇਵਾਂਗੇ। ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ ਔਰਗੈਨਿਕ ਫਾਰਮ ਕਿੱਦਾਂ ਦਾ ਲੱਗਿਆ, ਸਾਡੀ ਗਰੋ ਬੈਗਸ ਦੀ ਖੇਤੀ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਮਿਲਦੇ ਹਾਂ ਫਿਰ, ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਜਲਦੀ ਤੋਂ ਜਲਦੀ ਨਵਾਂ ਵਲੋਗ ਲੈ ਕੇ ਆਈਏ, ਕੁਛ ਨਾ ਕੁਛ ਤੁਹਾਨੂੰ ਫਿਰ ਦੁਬਾਰਾ ਨਵਾਂ ਦਿਖਾਈਏ। ਅਤੇ ਮਿਲਦੇ ਹਾਂ, ਇਸੇ ਦੇ ਨਾਲ ਹੀ ਕਰਦੇ ਹਾਂ ਅੱਜ ਦਾ ਵਲੋਗ ਇੱਥੇ ਹੀ ਖਤਮ। ਸਤਿ ਸ਼੍ਰੀ ਅਕਾਲ।